ਜਵੰਦੇ ਦੀ ਮੌਤ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਨਿਕਲ ਕੇ ਸਾਹਮਣੇ ਆਇਆ ਕਿ ਆਏ ਦਿਨ ਸੜਕ ਤੇ ਹੋ ਰਹੇ ਪਸ਼ੂਆਂ ਦੇ ਨਾਲ ਹਾਦਸੇ ਤੇ ਨਾ ਤਾਂ ਸਰਕਾਰਾਂ ਦੀ ਨਿਗਾਹ ਹੈ, ਨਾ ਹੀ ਇਸ ਤੇ ਪੁਲਿਸ ਦੀ ਮੁਸਤੈਦੀ ਹੈ।
ਅਸੀਂ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਪਰ ਲੋਕਾਂ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਵੱਜਦੇ ਨੇ, ਇਹ ਸਰਕਾਰਾਂ ਦੀ ਅਣਗਹਿਲੀ ਕਰਕੇ ਤੇ ਉਹਨਾਂ ਦੀ ਟੋਟਲ ਨੈਗਲੀਜੈਂਸ ਕਰਕੇ ਹੋ ਰਿਹਾ।
ਜਿਵੇਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਦੇਖਦੇ ਹਾਂ ਕਿ ਕੋਈ ਵੀ ਅਵਾਰਾ ਪਸ਼ੂ ਜਾਂ ਕੋਈ ਵੀ ਵਿਅਕਤੀ ਕਿਸੇ ਵੀ ਰੋਡ ਦੇ ਉੱਤੇ ਦਾਖਲ ਨਹੀਂ ਹੋ ਸਕਦਾ।
ਅਵਾਰਾ ਪਸ਼ੂ ਜਿਹੜਾ ਸਿਰਫ ਪੰਜਾਬ, ਹਰਿਆਣਾ, ਚੰਡੀਗੜ੍ਹ ਦਾ ਨਹੀਂ, ਨੈਸ਼ਨਲ ਇਸ਼ੂ ਹੈਗੇ ਨੇ, ਕਿਉਂਕਿ ਅਵਾਰਾ ਪਸ਼ੂਆਂ ਦੇ ਖਿਲਾਫ ਅਸੀਂ ਪਹਿਲੇ ਹੀ 10 ਮਹੀਨੇ ਪਹਿਲੇ ਇੱਕ ਮਨੁੱਖੀ ਅਧਿਕਾਰ ਕਮਿਸ਼ਨ 'ਚ ਕੇਸ ਦਾਇਰ ਕੀਤਾ ਹੋਇਆ ਸੀ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ। ਤੇ ਅਸੀਂ ਹਿਮਾਚਲ ਹਾਈ ਕੋਰਟ ਜਾ ਕੇ ਕੇਸ ਕੀਤਾ। ਅਸੀਂ ਉਹਦੇ ਵਿੱਚ ਤੱਥ ਰੱਖੇ ਵੀ ਕਿਸ ਤਰ੍ਹਾਂ ਤੁਸੀਂ ਹਜ਼ਾਰਾਂ ਕਰੋੜ ਰੁਪਇਆ ਸਾਲਾਨਾ ਕਾਓ ਸੈਸ ਦੇ ਰੂਪ ਦੇ ਵਿੱਚ ਲੋਕਾਂ ਕੋਲੋਂ ਟੈਕਸ ਉਗਰਾਉਂਦੇ ਹੋ, ਪਰ ਉਹ ਟੈਕਸ ਤੁਸੀਂ ਠੀਕ ਥਾਂ ਵਰਤੋਂ ਨਹੀਂ ਕਰਦੇ ਤੇ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਘੁੰਮਦੇ ਨੇ।
ਜੀ ਜੀ
ਸ਼ੌਰੀ ਹਸਪੀਟਲ ਪਿੰਜੌਰ ਨਾਂ ਦਾ ਹਸਪਤਾਲ ਸੀਗਾ, ਜਿੱਥੇ ਉਹਨੂੰ ਇਮੀਡੀਏਟਲੀ ਲੈ ਕੇ ਜਾਇਆ ਗਿਆ।
ਜੀ ਜੀ।
ਉਹਨਾਂ ਨੇ ਮੁੱਢਲੀ ਜਿਹੜੀ ਸੀਗੀ ਮੈਡੀਕਲ ਏਡ ਦੇਣ ਤੋਂ ਇਨਕਾਰ ਕਰ ਦਿੱਤਾ। ਜਿਹਨੂੰ ਮੈਡੀਕਲ ਏਡ ਦੀ ਜ਼ਰੂਰਤ ਹੈਗੀ ਆ, ਉਹਨੂੰ ਫਸਟ ਏਡ ਤਾਂ ਘੱਟ ਤੋਂ ਘੱਟ ਪ੍ਰੋਵਾਈਡ ਕਰੇ। ਤਾਂ ਅਸੀਂ ਉਸ ਐਂਗਲ ਤੋਂ ਜਿਹੜੀ ਹੁਣ ਦੂਸਰੀ ਪਟੀਸ਼ਨ ਦਾਇਰ ਕੀਤੀ ਹੈ, ਉਹ ਅਸੀਂ ਪਬਲਿਕ ਇੰਟਰਸਟ ਦਾਇਰ ਕੀਤੀ ਹੈ।
ਇਨਵੈਸਟੀਗੇਸ਼ਨ ਮੰਗੀ ਤੁਸੀਂ ਕਿਸੇ ਪ੍ਰੋਸੀਕਿਊਸ਼ਨ ਤੋਂ ਜਾਂ ਸੀਬੀਆਈ ਤੋਂ ਜਾਂ ਸਟੇਟ ਪੁਲਿਸ ਤੋਂ ਕੋਈ ਇਸ ਮਾਮਲੇ 'ਚ ਜਾਂਚ ਲਈ?
ਬਿਲਕੁਲ ਜੀ, ਉਸ ਹਸਪੀਟਲ ਨੂੰ ਵੀ Notice ਚਲਾ ਗਿਆ ਤੇ ਉਹ ਆ ਕੇ ਆਪਣਾ ਜਵਾਬ ਦਾਇਰ ਕਰਨਗੇ। ਹਾਈ ਕੋਰਟ ਦੇ ਵਿੱਚ ਇਹ ਕੇਸ ਦਾਇਰ ਕੀਤਾ ਹੈ ਵੀ ਕਿਸੇ ਦਾ ਵੀ ਐਕਸੀਡੈਂਟ ਹੋਵੇ ਤੇ ਡਾਕਟਰ ਦੀ ਕੀ ਜਿਹੜੀ ਹੈਗੀ ਜ਼ਿੰਮੇਵਾਰੀ ਹੈ, ਇਸ ਬਾਰੇ ਵੀ ਹਾਈ ਕੋਰਟ ਘੋਖੇ। ਸ਼ੌਰੀ ਹਸਪੀਟਲ ਪਿੰਜੌਰ ਨੇ ਜੇ ਕੋਈ ਗਲਤੀ ਕੀਤੀ ਉਹਦੇ ਬਾਰੇ ਪੀਜੀਆਈ ਦੇ ਬੋਰਡ ਆਫ ਡਾਕਟਰਸ ਤੋਂ ਓਪੀਨੀਅਨ ਲਿੱਤੀ ਜਾਵੇ।
ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ parminderbariana। ਕੁਝ ਸਮਾਂ ਪਹਿਲਾਂ ਪੰਜਾਬੀ ਦੇ ਮਸ਼ਹੂਰ ਗਾਇਕ Rajvir Jawanda ਦੀ ਦਰਦਨਾਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਜਵੰਦਾ ਦੇ ਹਾਦਸੇ ਤੋਂ ਬਾਅਦ ਉਸ ਨੂੰ ਪਿੰਜੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਬਾਅਦ ਵਿੱਚ ਉਸ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕੁਝ ਦਿਨ ਬਾਅਦ Rajvir Jawanda ਦੀ ਮੌਤ ਹੋ ਗਈ ਅਤੇ ਇਸ ਮੌਤ ਨੇ ਕਈ ਰਹੱਸਮਈ ਸਵਾਲ ਖੜੇ ਕੀਤੇ, ਜਿਨ੍ਹਾਂ ਦਾ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਵੰਦੇ ਦੀ ਮੌਤ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਨਿਕਲ ਕੇ ਸਾਹਮਣੇ ਆਇਆ ਕਿ ਆਏ ਦਿਨ ਸੜਕ ਤੇ ਹੋ ਰਹੇ ਪਸ਼ੂਆਂ ਦੇ ਨਾਲ ਹਾਦਸੇ ਤੇ ਨਾ ਤਾਂ ਸਰਕਾਰਾਂ ਦੀ ਨਿਗਾਹ ਹੈ, ਨਾ ਹੀ ਇਸ ਤੇ ਪੁਲਿਸ ਦੀ ਮੁਸਤੈਦੀ ਹੈ। ਅਤੇ ਹੁਣ ਇਸ ਮਾਮਲੇ ਵਿੱਚ ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਿਟ ਫਾਈਲ ਕੀਤੀ ਗਈ ਹੈ, ਜਿਸ ਹਾਈ ਕੋਰਟ ਨੇ ਫਿਲਹਾਲ 3 ਰਾਜਾਂ ਨੂੰ Notice ਜਾਰੀ ਕੀਤਾ ਹੈ। ਸਾਡੇ ਨਾਲ ਉਸ ਮਾਮਲੇ ਨੂੰ ਹਾਈ ਕੋਰਟ ਵਿੱਚ ਲਿਜਾਣ ਵਾਲੇ ਸੀਨੀਅਰ ਐਡਵੋਕੇਟ Navkiran Singh ਸਾਡੇ ਨਾਲ ਜੁੜੇ ਹੋਏ ਨੇ।
ਅਸੀਂ ਜਾਣਾਂਗੇ ਇਸ ਸਾਰੇ ਮਾਮਲੇ ਨੂੰ ਕਿ ਆਖਰਕਾਰ ਉਹ ਕਿਹੜੀ ਵਜ੍ਹਾ ਆ ਜਿਸ ਵਜ੍ਹਾ ਕਰਕੇ ਇਸ ਨੂੰ ਹਾਈ ਕੋਰਟ ਵਿੱਚ ਲਿਜਾਇਆ ਗਿਆ ਆ, ਤੇ ਜਾਣਾਂਗੇ ਔਰ ਉਹਨਾਂ ਦਾ ਤਰਕ ਕੀ ਆ ਉਸ ਹਾਈ ਕੋਰਟ ਦੇ ਵਿੱਚ, ਰਿਟ ਦੇ ਪਿੱਛੇ ਕਿਹੜੇ-ਕਿਹੜੇ ਸਵਾਲ, ਕਿਹੜੇ-ਕਿਹੜੇ ਜਵਾਬ ਸਰਕਾਰਾਂ ਕੋਲੋਂ ਮੰਗੇ ਗਏ ਨੇ। ਨਵਕਿਰਨ ਜੀ, ਤੁਹਾਡਾ ਸਭ ਤੋਂ ਪਹਿਲਾਂ ਡੇਲੀ ਪੋਸਟ ਵਿੱਚ ਬਹੁਤ-ਬਹੁਤ ਸਵਾਗਤ, ਤੁਸੀਂ ਸਮਾਂ ਦਿੱਤਾ ਆਪਣੇ ਕੀਮਤੀ ਸਮੇਂ ਵਿੱਚੋਂ ਜੀ।
ਸੋ ਪਰਮਿੰਦਰ ਜੀ, ਇਸ ਤਰ੍ਹਾਂ ਹੈ ਕਿ ਜਦੋਂ ਇਹ ਹਾਦਸਾ ਹੋਇਆ, ਪਹਿਲੇ ਤਾਂ ਬੜਾ ਇਸ ਚੀਜ਼ ਦਾ ਵੀ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਹਾਦਸਾ ਹੋਇਆ ਕਿੱਥੇ ਹੈ। ਸਾਰੇ ਲੋਕ ਇਹੀ ਕਹਿੰਦੇ ਰਹੇ ਹਿਮਾਚਲ 'ਚ ਹੋਇਆ। ਫਿਰ ਅਸੀਂ ਵੀ ਜਿਹੜਾ ਹੈਗਾ, ਕਿਉਂਕਿ ਅਵਾਰਾ ਪਸ਼ੂਆਂ ਦੇ ਖਿਲਾਫ ਅਸੀਂ ਪਹਿਲੇ ਹੀ 10 ਮਹੀਨੇ ਪਹਿਲੇ ਇੱਕ ਮਨੁੱਖੀ ਅਧਿਕਾਰ ਕਮਿਸ਼ਨ 'ਚ ਕੇਸ ਦਾਇਰ ਕੀਤਾ ਹੋਇਆ ਸੀ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ, ਤੇ ਸਾਨੂੰ ਲੱਗਿਆ ਵੀ ਅਸੀਂ ਹਿਮਾਚਲ ਹਾਈ ਕੋਰਟ ਜਾ ਕੇ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਚੁੱਕਣ ਲਈ ਇੱਕ ਪਟੀਸ਼ਨ ਦਾਇਰ ਕਰੀਏ। ਅਸੀਂ ਹਿਮਾਚਲ ਹਾਈ ਕੋਰਟ ਜਾ ਕੇ ਕੇਸ ਕੀਤਾ। ਅਸੀਂ ਉਹਦੇ ਵਿੱਚ ਤੱਥ ਰੱਖੇ ਵੀ ਕਿਸ ਤਰ੍ਹਾਂ ਤੁਸੀਂ ਹਜ਼ਾਰਾਂ ਕਰੋੜ ਰੁਪਇਆ ਸਾਲਾਨਾ ਕਾਓ ਸੈਸ ਦੇ ਰੂਪ ਦੇ ਵਿੱਚ ਲੋਕਾਂ ਕੋਲੋਂ ਟੈਕਸ ਉਗਰਾਉਂਦੇ ਹੋ, ਪਰ ਉਹ ਟੈਕਸ ਤੁਸੀਂ ਠੀਕ ਥਾਂ ਵਰਤੋਂ ਨਹੀਂ ਕਰਦੇ ਤੇ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਘੁੰਮਦੇ ਨੇ। ਉਸ ਤੋਂ ਬਾਅਦ ਜਦੋਂ ਮੈਂ ਉੱਥੋਂ ਵਾਪਸ ਆਇਆ ਤੇ ਮੈਨੂੰ ਪਤਾ ਚੱਲਿਆ ਵੀ ਅਸਲ ਤਾਂ ਐਕਸੀਡੈਂਟ ਜਿਹੜਾ ਹੈਗਾ ਪਿੰਜੌਰ ਦੇ ਇਲਾਕੇ 'ਚ ਹੋਇਆ। ਫਿਰ ਮੈਂ ਪਿੰਜੌਰ ਉਸ ਜਗ੍ਹਾ ਤੇ ਗਿਆ ਜਿੱਥੇ ਇਹ ਐਕਸੀਡੈਂਟ ਹੋਇਆ ਸੀਗਾ, ਤੇ ਅਸੀਂ ਜਿਹੜਾ ਹੈਗਾ ਲੋਕਲ ਪਤਾ ਕੀਤਾ ਤੇ ਸਾਨੂੰ ਇਹ ਵੀ ਪਤਾ ਚੱਲਿਆ ਕਿ ਉਸ ਜਗ੍ਹਾ ਤੋਂ ਥੋੜੀ ਦੂਰ ਹੀ ਸ਼ੌਰੀ ਹਸਪੀਟਲ ਪਿੰਜੌਰ ਨਾਂ ਦਾ ਹਸਪਤਾਲ ਸੀਗਾ, ਜਿੱਥੇ ਉਹਨੂੰ ਇਮੀਡੀਏਟਲੀ ਲੈ ਕੇ ਜਾਇਆ ਗਿਆ ਰਾਜਵੀਰ ਨੂੰ, ਤੇ ਲੇਕਿਨ ਉਹਨਾਂ ਨੇ ਮੁੱਢਲੀ ਜਿਹੜੀ ਸੀਗੀ ਮੈਡੀਕਲ ਏਡ ਦੇਣ ਤੋਂ ਇਨਕਾਰ ਕਰ ਦਿੱਤਾ। ਇਹ ਗੱਲ ਜਿਹੜੀ ਸਾਨੂੰ ਤਾਂ ਪਤਾ ਚੱਲੀ ਵੀ ਜਿਹੜੀ ਕੋਲ DDR record ਕਰਾਈ ਹੈ, ਉਹਦੇ ਵਿੱਚ ਇਹ ਸਭ ਕੁਝ ਲਿਖਿਆ ਹੋਇਆ ਸੀਗਾ। ਸਾਨੂੰ ਬੜੀ ਹੈਰਾਨਗੀ ਹੋਈ ਵੀ ਡਾਕਟਰ ਦਾ ਤਾਂ ਫਰਜ਼ ਹੈ ਵੀ ਹਰ ਬੰਦੇ ਨੂੰ ਜਿਹਨੂੰ ਮੈਡੀਕਲ ਏਡ ਦੀ ਜ਼ਰੂਰਤ ਹੈਗੀ ਹੈ, ਉਹਨੂੰ ਫਸਟ ਏਡ ਤਾਂ ਘੱਟ ਤੋਂ ਘੱਟ ਪ੍ਰੋਵਾਈਡ ਕਰੇ। ਤਾਂ ਅਸੀਂ ਉਸ ਐਂਗਲ ਤੋਂ ਜਿਹੜੀ ਹੁਣ ਦੂਸਰੀ ਪਟੀਸ਼ਨ ਦਾਇਰ ਕੀਤੀ ਹੈ, ਉਹ ਅਸੀਂ ਪਬਲਿਕ ਇੰਟਰਸਟ ਦਾਇਰ ਕੀਤੀ ਹੈ। ਅਸੀਂ ਜਵੰਦੇ ਦੇ ਕੇਸ ਨੂੰ ਇੱਕ ਐਗਜ਼ਾਮਪਲ ਦਿੱਤਾ ਵੀ ਉਹਦੇ ਕੇਸ ਵਿੱਚ ਜਦੋਂ ਐਕਸੀਡੈਂਟ ਹੋਇਆ ਤੇ ਡਾਕਟਰ ਸ਼ੌਰੀ ਹਸਪੀਟਲ ਵਾਲਿਆਂ ਨੇ ਨਾ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸ਼ੌਰੀ ਹਸਪੀਟਲ ਤੋਂ ਉਹਨੂੰ ਉਹ ਸੈਕਟਰ 6 ਪੰਚਕੂਲਾ ਦੇ ਸਰਕਾਰੀ ਹਸਪਤਾਲ ਲੈ ਕੇ ਗਏ, ਫਿਰ ਪ੍ਰਾਈਵੇਟ ਹਸਪੀਟਲ ਪਾਰਸ ਲੈ ਕੇ ਗਏ ਪੰਚਕੂਲੇ ਵਿੱਚ, ਫਿਰ ਉਸ ਤੋਂ ਬਾਅਦ ਉਹ ਫੋਰਟੀਜ਼ ਪਹੁੰਚਿਆ। ਤੇ ਜਿਹੜੀ ਉਹਨੂੰ ਮੈਡੀਕਲ ਏਡ ਦੇ ਵਿੱਚ ਜਿਹੜੀ ਦੇਰੀ ਹੋਈ ਹੈ, ਇਹਦੇ ਕੀ ਕਾਰਨ ਨੇ ਤੇ ਕੀ ਸ਼ੌਰੀ ਹਸਪੀਟਲ ਨੇ ਆਪਣਾ ਜਿਹੜੀ ਉਹਦੀ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਹੈਗਾ ਕਿ ਉਹ ਜਦੋਂ ਕੋਈ ਇੱਕ ਮਰੀਜ਼ ਉਹਦੇ ਕੋਲ ਆਵੇ ਸੜਕ ਹਾਦਸੇ ਦਾ ਐਂਡ ਸੜਕ ਦੇ ਉੱਤੇ ਉਹਨਾਂ ਦਾ ਮਲਟੀ ਸਪੈਸ਼ਲਿਟੀ ਹਸਪੀਟਲ ਹੋਵੇ ਤੇ ਉਹਨਾਂ ਨੂੰ ਬੇਸਿਕ ਜਿਹੜੀ ਹੈ ਮੈਡੀਕਲ ਏਡ ਕਿਉਂ ਨਹੀਂ ਪ੍ਰੋਵਾਈਡ ਕੀਤੀ? ਸੋ ਅਸੀਂ ਇਸ ਕੇਸ ਨੂੰ ਐਗਜ਼ਾਮਪਲ ਬਣਾ ਕੇ ਪੂਰੇ ਪੰਜਾਬ, ਹਰਿਆਣਾ ਤੇ ਯੂਟੀ ਵਾਸਤੇ, ਕਿਉਂਕਿ ਜਿਹੜਾ ਸਾਡਾ ਹਾਈ ਕੋਰਟ ਹੈ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦਾ ਹੈਗਾ, ਤਾਂ ਉਹ ਅਸੀਂ ਹਾਈ ਕੋਰਟ ਦੇ ਵਿੱਚ ਇਹ ਕੇਸ ਦਾਇਰ ਕੀਤਾ ਹੈ ਵੀ ਕਿਸੇ ਦਾ ਵੀ ਐਕਸੀਡੈਂਟ ਹੋਵੇ ਤੇ ਡਾਕਟਰ ਦੀ ਕੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਹੈ, ਇਸ ਬਾਰੇ ਵੀ ਹਾਈ ਕੋਰਟ ਘੋਖੇ। ਸ਼ੋਰੀ ਹਸਪੀਟਲ ਪਿੰਜੌਰ ਨੇ ਜੇ ਕੋਈ ਗਲਤੀ ਕੀਤੀ, ਉਹਦੇ ਬਾਰੇ ਪੀਜੀਆਈ ਦੇ ਬੋਰਡ ਆਫ ਡਾਕਟਰਸ ਤੋਂ ਓਪੀਨੀਅਨ ਲਿੱਤੀ ਜਾਵੇ। ਸੋ ਇੱਕ ਲਾਰਜਰ ਕੁਐਸਚਨ ਅਸੀਂ ਰੇਜ਼ ਕੀਤਾ, ਕਿਉਂਕਿ ਇਸ ਕੇਸ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਹਸਪਤਾਲ ਜਿਹੜੇ ਹੈ ਈਵਨ ਇਨਕਾਰੀ ਨੇ ਫਸਟ ਏਡ ਦੇਣ ਤੋਂ, ਤੇ ਕਿੰਨੇ ਲੋਕ ਨੇ ਐਸੇ ਜਿਨ੍ਹਾਂ ਨੂੰ ਸੱਟਾਂ ਕਰਕੇ ਜਾਨ ਜਾਂਦੀ ਹੋਏਗੀ ਜਾਂ ਸੱਟਾਂ ਵਿੱਚ ਟਾਈਮਲੀ ਏਡ ਨਾ ਮਿਲਣ ਕਰਕੇ ਪਰਮਨੈਂਟ ਡਿਸੇਬਿਲਿਟੀ ਹੁੰਦੀ ਹੋਏਗੀ। ਸੋ ਸਾਰੇ ਮੁੱਦਿਆਂ ਨੂੰ ਹਾਈਲਾਈਟ ਕਰਨ ਦੇ ਜਿਹੜਾ ਮੈਡੀਕਲ ਐਂਗਲ ਹੈ, ਉਹ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜਾ ਰੇਜ਼ ਕੀਤਾ, ਜਿਹੜਾ ਕਿ ਕੱਲ ਜਿਹੜਾ ਹੈਗਾ ਜੱਜ ਸਾਹਿਬ ਨੇ, ਚੀਫ ਜਸਟਿਸ ਸਾਹਿਬ ਤੇ ਇੱਕ ਹੋਰ ਜੱਜ ਸਾਹਿਬ ਨੇ Notice ਕੀਤਾ ਤੇ ਹੁਣ ਸਾਰਿਆਂ ਦੇ ਜਵਾਬ ਆਣਗੇ।
ਇਹਦੇ ਵਿੱਚ ਨਵਕਿਰਨ ਜੀ, ਕੀ ਐਕਸੀਡੈਂਟ ਨੂੰ ਲੈ ਕੇ ਵੀ ਤੁਸੀਂ ਪੁਆਇੰਟ ਰੇਜ਼ ਕੀਤੇ ਹਾਈ ਕੋਰਟ ਦੇ ਵਿੱਚ ਆਪਣੀ ਰਿਟ ਦੇ ਵਿੱਚ, ਕਿ ਜਾਂ ਸਿਰਫ ਇਹ ਮੈਡੀਕਲ ਨੈਗਲੀਜੈਂਸੀ ਨੂੰ ਲੈ ਕੇ ਕੀਤਾ ਗਿਆ ਹੈ?
ਨਹੀਂ, ਜਿਹੜਾ ਅਸੀਂ ਹੁਣ ਰਿਟ ਫਾਈਲ ਕੀਤੀ ਹਿਮਾਚਲ ਹਾਈ ਕੋਰਟ ਤਾਂ ਸਾਡੀ ਪਸ਼ੂਆਂ ਦੇ ਖਿਲਾਫ ਸੀਗੀ, ਲੇਕਿਨ ਹੁਣ ਜਿਹੜੀ ਰਿਟ ਹੈ ਉਹ ਸਿਰਫ ਮੈਡੀਕਲ ਨੈਗਲੀਜੈਂਸ ਦੀ ਹੈਗੀ ਹੈ ਤੇ ਰਾਜਵੀਰ ਜਵੰਦਾ ਦਾ ਐਗਜ਼ਾਮਪਲ ਦੇ ਕੇ, ਰਾਜਵੀਰ ਜਵੰਦਾ ਵੱਲੋਂ ਅਸੀਂ ਫਾਈਲ ਨਹੀਂ ਕੀਤੀ, ਨਾ ਉਹਦੇ ਪਰਿਵਾਰ ਨੇ ਮੈਨੂੰ ਹਾਲ ਤੱਕ ਸੰਪਰਕ ਕੀਤਾ ਹੈ, ਨਾ ਹੀ ਉਹ ਮੈਡੀਕਲ ਰਿਕਾਰਡਸ ਮੇਰੇ ਨਾਲ ਸ਼ੇਅਰ ਕਰ ਰਹੇ ਨੇ। ਪਰ ਮੈਂ ਆਪਣੀ ਡਿਊਟੀ ਸਮਝਦੇ ਹੋਏ, ਸਾਡੇ ਜਥੇਬੰਦੀ ਆਪਣੀ ਡਿਊਟੀ ਸਮਝਦੇ ਹੋਏ, ਆਮ ਲੋਕਾਂ ਨੂੰ ਤਾਂ ਕਿ ਰਾਹਤ ਮਿਲ ਸਕੇ, ਅਸੀਂ ਇਹ ਕੇਸ ਦਾਇਰ ਕੀਤਾ ਜਿਹਦੇ ਵਿੱਚ ਰਾਜਵੀਰ ਜਵੰਦਾ ਦਾ ਇੱਕ ਐਗਜ਼ਾਮਪਲ ਦਿੱਤਾ ਗਿਆ।
ਇਦਾਂ ਦੇ ਕੋਈ ਹੋਰ ਕੇਸ ਵੀ ਤੁਹਾਡੇ ਧਿਆਨ ਦੇ ਵਿੱਚ ਹੋਣਗੇ ਕਿ ਜਿਹਦੇ ਵਿੱਚ ਜਿੱਦਾਂ ਰਾਜਵੀਰ ਜਵੰਦਾ ਨੂੰ ਹਸਪੀਟਲ ਲਿਜਾਇਆ ਗਿਆ ਲੇਕਿਨ ਉੱਥੇ ਮੈਡੀਕਲ ਫੈਸਿਲਿਟੀ ਨਹੀਂ ਦਿੱਤੀ ਗਈ, ਕੋਈ ਹੋਰ ਕੇਸ ਵੀ ਤੁਹਾਡੇ ਧਿਆਨ ਦੇ ਵਿੱਚ ਨੇ ਜਾਂ ਕੋਈ ਇਸ ਤਰੀਕੇ ਦਾ ਪਹਿਲਾਂ ਵੀ ਕੋਈ ਕੇਸ ਸਾਹਮਣੇ ਆਇਆ ਹੋਵੇ?
ਨਹੀਂ, ਦੇਖੋ ਜੀ, ਸਾਡੇ ਨੌਲੇਜ ਵਿੱਚ ਹੋਰ ਕੋਈ ਕੇਸ ਨਹੀਂ ਹੈਗਾ। ਅਸੀਂ ਤਾਂ ਐਸੇ ਕੇਸ ਨੂੰ ਲੈ ਕੇ ਤੁਰੇ ਹਾਂ। ਉਹਦੇ 'ਚ ਹੁਣ ਗੱਲ ਨਿਕਲੇਗੀ, ਹੋ ਸਕਦਾ ਲੋਕ ਵੀ ਜਦੋਂ ਖਬਰਾਂ ਪੜ੍ਹਨ ਤੇ ਉਹ ਵੀ ਆਪਣੇ ਐਗਜ਼ਾਮਪਲਸ ਦੇ ਨਾਲ ਇਹ ਮਾੜੀ ਹੋਈ ਹੈ ਜਾਂ ਡਾਕਟਰ ਨੇ ਨਾ, ਸਾਨੂੰ ਹੋਰ ਕਿਸੇ ਕੇਸ ਦੀ ਜਾਣਕਾਰੀ ਨਹੀਂ ਹੈ। ਇੱਕ ਕੇਸ ਨੂੰ ਐਗਜ਼ਾਮਪਲ ਸੈੱਟ ਕਰਕੇ ਅਸੀਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਾਸਤੇ ਕੇਸ ਦਾਇਰ ਕੀਤਾ।
ਇਹ 'ਚ ਕੋਈ ਇਨਵੈਸਟੀਗੇਸ਼ਨ ਮੰਗੀ ਤੁਸੀਂ ਕਿਸੇ ਪ੍ਰੋਸੀਕਿਊਸ਼ਨ ਤੋਂ ਜਾਂ ਸੀਬੀਆਈ ਤੋਂ ਜਾਂ ਸਟੇਟ ਪੁਲਿਸ ਤੋਂ ਕੋਈ ਇਸ ਮਾਮਲੇ 'ਚ ਜਾਂਚ ਲਈ?
ਪਰਮਿੰਦਰ ਜੀ, ਗੱਲ ਬੜੀ ਸਾਫ਼ ਹੈ। ਜਿਹੜਾ ਡਾਕਟਰ ਦੀ ਅਣਗਹਿਲੀ ਹੈ ਜਾਂ ਨਹੀਂ ਹੈ, ਉਹਦੇ ਵਾਸਤੇ ਅਸੀਂ ਪੀਜੀਆਈ ਨੂੰ ਕਿਹਾ ਕਿ ਪੀਜੀਆਈ ਦੇ ਡਾਕਟਰ ਤੋਂ, ਬੋਰਡ ਆਫ ਡਾਕਟਰ ਤੋਂ ਓਪੀਨੀਅਨ ਲਿੱਤੀ ਜਾਵੇ। ਉਹ ਕੱਲ ਨੂੰ ਜਦੋਂ ਸਾਰਿਆਂ ਦੇ ਜਵਾਬ ਆ ਜਾਣਗੇ, ਸ਼ੋਰੀ ਹਸਪਤਾਲ ਵੀ ਜਵਾਬ ਦਾਇਰ ਕਰੇਗਾ। ਉਸ ਤੋਂ ਬਾਅਦ ਜਿਹੜਾ ਹੈਗਾ, ਜੇ ਹਾਈ ਕੋਰਟ ਚਾਹੇਗੀ ਤੇ ਪੀਜੀਆਈ ਦੇ ਡਾਕਟਰ ਤੋਂ ਓਪੀਨੀਅਨ ਮੰਗਾ ਸਕਦੀ ਹੈ। ਉਸ ਤੋਂ ਬਾਅਦ ਪਤਾ ਚੱਲੇਗਾ ਵੀ ਕਿਸੇ ਦੀ ਗਲਤੀ ਹੈ ਜਾਂ ਨਹੀਂ ਹੈ। ਜੇ ਗਲਤੀ ਹੋਏਗੀ ਫਿਰ ਹਾਈ ਕੋਰਟ ਕਿਹੜੇ ਪਾਸੇ ਚੱਲਦੀ ਹੈ ਤਾਂ ਅੱਗੇ ਦੇਖੋ ਸਮਾਂ ਦੱਸੇਗਾ।
ਓਕੇ, ਤੇ ਜਿਹੜੀ ਹਿਮਾਚਲ ਦੇ ਵਿੱਚ ਜਿਹੜੀ ਤੁਸੀਂ ਰਿਟ ਕੀਤੀ ਆ, ਉਹ ਕੱਲਾ ਹਿਮਾਚਲ ਦੇ ਵਿੱਚ ਪਸ਼ੂਆਂ ਨੂੰ ਲੈ ਕੇ ਕੀਤੀ ਗਈ ਆ ਕਿ ਕਿਉਂਕਿ ਪ੍ਰੋਬਲਮ ਤਾਂ ਸਾਰੇ ਤਕਰੀਬਨ ਰਾਜਾਂ ਦੇ ਵਿੱਚ ਅਜਿਹੀ ਪਸ਼ੂਆਂ ਨੂੰ ਲੈ ਕੇ ਅਸੀਂ ਆਮ ਦੇਖਦੇ ਹਾਂ, ਸੜਕਾਂ ਦੇ ਉੱਤੇ ਸ਼ਰੇਆਮ ਪਸ਼ੂ ਘੁੰਮ ਰਹੇ ਨੇ। ਪੰਜਾਬ ਦੇ ਵਿੱਚ ਵੀ ਬਹੁਤ ਗੰਭੀਰ ਸਮੱਸਿਆ, ਇਹਨੂੰ ਲੈ ਕੇ ਕੋਈ ਕੁਝ ਕਰ ਰਹੇ ਤੁਸੀਂ?
ਇਸ ਤਰ੍ਹਾਂ ਜੀ ਕਿ ਇਹ ਰਾਜਵੀਰ ਜਵੰਦਾ ਦੇ ਇਨਸੀਡੈਂਟ ਤੋਂ ਪਹਿਲਾਂ 10 ਮਹੀਨੇ ਪਹਿਲਾਂ ਅਸੀਂ ਇੱਕ ਪਟੀਸ਼ਨ ਦਾਇਰ ਕੀਤੀ ਸੀ Punjab State Human Right Commission ਵਿੱਚ। ਉਹਦੀ ਵੀ ਨਵੰਬਰ 'ਚ ਤਰੀਕ ਹੈਗੀ ਹੈ। ਸੋ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ ਅਸੀਂ ਆਲਰੇਡੀ ਦਾਇਰ ਕੀਤੀ ਹੋਈ ਹੈ। ਅਵਾਰਾ ਪਸ਼ੂ ਜਿਹੜਾ ਸਿਰਫ ਪੰਜਾਬ, ਹਰਿਆਣਾ, ਚੰਡੀਗੜ੍ਹ ਦਾ ਨਹੀਂ, ਨੈਸ਼ਨਲ ਇਸ਼ੂ ਹੈਗੇ ਨੇ। ਐਂਡ ਜਿਹੜੇ ਉਹਦਾ ਵਾਸਤੇ ਜਦੋਂ ਸਰਕਾਰਾਂ ਕਾਓ ਸੈਸ ਸਾਡੇ ਤੋਂ ਇਕੱਠੀਆਂ ਕਰ ਰਹੀਆਂ ਨੇ ਤੇ ਕਿੰਨਾ ਕੁ ਵੱਡਾ ਕੰਮ ਹੈ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਉੱਥੋਂ ਸੜਕਾਂ ਤੋਂ ਚੁੱਕ ਕੇ ਤੁਸੀਂ ਕਿਧਰੇ ਕੋਈ ਇਹਨਾਂ ਦਾ ਕਾਮਨ ਪੌਂਡ ਬਣਾ ਦਿਓ ਜਿੱਥੇ ਉਹਨਾਂ ਨੂੰ ਰੱਖਿਆ ਜਾਵੇ, ਉਹਨਾਂ ਦੀ ਦੇਖਭਾਲ ਕੀਤੀ ਜਾ ਸਕੇ, ਤਾਂ ਕਿ ਲੋਕਾਂ ਦੇ ਵਿੱਚ ਨਾ ਵੱਜਣ ਤੇ ਨਾ ਕਿਸੇ ਦੀ ਜਾਨ ਜਾ ਸਕੇ।
ਕਿਤੇ ਨਾ ਕਿਤੇ ਨਵਕਿਰਨ ਜੀ, ਇਹ ਵੀ ਸਵਾਲ ਉੱਠਦਾ ਕਿ ਜਿਹੜੀ ਨੈਸ਼ਨਲ ਹਾਈਵੇ ਆ ਜਾਂ ਸਟੇਟ ਹਾਈਵੇ ਆ, ਇਹਨਾਂ ਦੀ ਡਿਜ਼ਾਈਨ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ, ਕਿਤੇ ਲੌਕਿੰਗ ਸਿਸਟਮ ਹੈ ਨਹੀਂ। ਜਿਵੇਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਦੇਖਦੇ ਆ ਕਿ ਕੋਈ ਵੀ ਅਵਾਰਾ ਪਸ਼ੂ ਜਾਂ ਕੋਈ ਵੀ ਵਿਅਕਤੀ ਕਿਸੇ ਵੀ ਰੋਡ ਦੇ ਉੱਤੇ ਦਾਖਲ ਨਹੀਂ ਹੋ ਸਕਦਾ। ਸਾਡੀਆਂ ਜਿਹੜੀਆਂ ਰੋਡਸ ਨੇ, ਖਾਸ ਕਰਕੇ ਸਟੇਟ ਰੋਡਸ ਜਿਹੜੀਆਂ ਹੈਗੀਆਂ ਜਾਂ ਨੈਸ਼ਨਲ ਹਾਈਵੇ ਵੀ ਕਹਿ ਲਈਏ, ਉਹਦੇ ਵਿੱਚ ਵੀ ਕੋਈ ਆਲੇ ਦੁਆਲੇ ਲੌਕਿੰਗ ਸਿਸਟਮ ਨਹੀਂ ਹੈ। ਇਹਨੂੰ ਲੈ ਕੇ ਵੀ ਕੋਈ ਮਾਮਲਾ ਉਠਾਇਆ ਜਾ ਸਕਦਾ?
ਨਹੀਂ, ਇਹ ਵੀ ਇੱਕ ਇਸ਼ੂ ਹੈਗਾ ਜਿਹੜਾ ਕਿ ਰੇਜ਼ ਕੀਤਾ ਜਾ ਸਕਦਾ, ਪਰ ਅਸੀਂ ਹਾਲੇ ਰੇਜ਼ ਨਹੀਂ ਕੀਤਾ। ਲੇਕਿਨ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਅਸੀਂ ਹੁਣ ਗੱਲ ਤਾਂ ਕਰ ਦਿੰਦੇ ਹਾਂ ਵੀ ਜਿਹੜੇ ਨੈਸ਼ਨਲ ਹਾਈਵੇਜ਼ ਹੈਗੇ ਆ ਜਾਂ ਬਾਹਰ ਦੀ ਜਿਹੜੀ ਸੜਕਾਂ ਨੇ ਉੱਥੇ ਇਸ ਤਰ੍ਹਾਂ ਦੇ ਫੈਂਸਸ ਲੱਗੇ ਨੇ। ਮੈਨੂੰ ਆਪ ਯਾਦ ਹੈ ਕਿ ਇਹ 94-95 ਦੀ ਗੱਲ ਹੈਗੀ ਹੈ ਕਿ ਮੈਂ ਨਿਊਯਾਰਕ ਗਿਆ ਹੋਇਆ ਸੀਗਾ ਤੇ ਕ੍ਰਿਸਮਸ ਦੇ ਨੇੜੇ ਦਿਨ ਸੀਗੇ ਤੇ ਸਾਡੀ ਗੱਡੀ ਵਿੱਚ ਆ ਕੇ ਇੱਕ ਰੇਨਡੀਅਰ ਵੱਜਿਆ। ਸੋ ਇਹ ਸਿਰਫ ਇੱਥੇ ਨਹੀਂ ਹੈ, ਬਾਹਰ ਦੇ ਮੁਲਕਾਂ 'ਚ ਵੀ ਇਸ ਤਰ੍ਹਾਂ ਦੀ ਅਣਗਹਿਲੀਆਂ ਹੁੰਦੀਆਂ ਨੇ ਤੇ ਹਰੇਕ ਜਗ੍ਹਾ ਬਾਰਬਡ ਵਾਇਰ ਨਹੀਂ ਲਗਾਈ ਜਾ ਸਕਦੀ ਜਾਂ ਫੈਂਸ ਨਹੀਂ ਲਗਾਈ ਜਾ ਸਕਦੀ, ਬੜਾ ਬੜਾ ਪੈਸਾ ਲੱਗਦਾ ਹੈ। ਪਰ ਜਿਹੜੇ ਅਵਾਰਾ ਪਸ਼ੂਆਂ ਵਾਸਤੇ ਸਰਕਾਰਾਂ ਪੈਸੇ ਇਕੱਠੇ ਕਰਦੀਆਂ ਨੇ, ਕੀ ਉਹਨਾਂ ਦੀ ਨਹੀਂ ਹੈ ਵੀ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਦੂਰ ਕੀਤਾ ਜਾਵੇ? ਤੇ ਅਸੀਂ ਤਾਂ ਇਹ ਨਹੀਂ ਕਹਿ ਰਹੇ ਵੀ ਇਹਨਾਂ ਨੂੰ ਪਸ਼ੂ ਦਿਓ, ਅਸੀਂ ਤਾਂ ਇਹ ਕਹਿ ਰਹੇ ਹਾਂ ਜਾਂ ਤੁਸੀਂ ਜਿਹੜੀਆਂ ਤੁਸੀਂ ਬਣਾਈਆਂ ਗਊਸ਼ਾਲਾ ਉੱਥੇ ਰੱਖੋ, ਜੇ ਗਊਸ਼ਾਲਾ ਵਾਲੇ ਨਹੀਂ ਲੈਂਦੇ ਤੇ ਸਰਕਾਰੀ ਬਣਾ ਕੇ ਗੱਡੀਆਂ ਤੁਸੀਂ ਹਾਇਰ ਕਰੋ, ਉਹ ਗੱਡੀਆਂ ਜਾ ਕੇ ਉਹ ਉਹਨਾਂ ਪਸ਼ੂ ਕੇ ਉਸ ਪੌਂਡ ਦੇ ਵਿੱਚ ਰੱਖ ਦੇਣ। ਜਿਹੜੇ ਪਸ਼ੂਆਂ ਦੀ ਸੇਵਾ ਕਰਨਾ ਚਾਹੁੰਦੇ ਉਹ ਪਸ਼ੂਆਂ ਦੀ ਸੇਵਾ ਕਰਨ, ਚਾਰਾ ਪਾਣ। ਜੇ ਕਿਸੇ ਦੀ ਧਾਰਮਿਕ ਭਾਵਨਾ ਜੁੜੀ ਹੋਈ ਹੈ, ਅਸੀਂ ਕਿਸੇ ਦੀ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਪਰ ਲੋਕਾਂ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਵੱਜਦੇ ਨੇ, ਇਹ ਸਰਕਾਰਾਂ ਦੀ ਅਣਗਹਿਲੀ ਕਰਕੇ ਤੇ ਉਹਨਾਂ ਦੀ ਟੋਟਲ ਨੈਗਲੀਜੈਂਸ ਕਰਕੇ ਹੋ ਰਿਹਾ।
ਤੇ ਜਿਹੜੀ ਕੱਲ ਸੁਣਵਾਈ ਹੋਈ ਆ, ਨੋਟਿਸ ਜਾਰੀ ਕੀਤਾ, ਤੇ ਮੁੱਢਲੇ ਤੌਰ ਦੇ ਉੱਤੇ ਹਾਈ ਕੋਰਟ ਦਾ ਇਸ ਮਾਮਲੇ ਤੇ ਕੀ ਰੁਖ ਸੀਗਾ? ਇਸ ਮਾਮਲੇ ਨੂੰ ਲੈ ਕੇ ਕੋਈ ਟਿੱਪਣੀ ਕੀਤੀ ਕੋਰਟ ਨੇ ਕਿ ਜਾਂ ਸਿਰਫ ਫਿਲਹਾਲ ਨੋਟਿਸ ਜਾਰੀ ਕੀਤਾ?
ਨਹੀਂ ਜੀ, ਕੋਈ ਟਿੱਪਣੀ ਨਹੀਂ ਕੀਤੀ, ਕਿਉਂਕਿ ਅਦਾਲਤ ਨੇ ਦੇਖਿਆ ਵੀ ਇਹ ਜਿਹੜਾ ਅਸੀਂ ਇਸ਼ੂ ਰੇਜ਼ ਕੀਤਾ ਬੜਾ ਇੰਪੋਰਟੈਂਟ ਇਸ਼ੂ ਹੈਗਾ, ਤੋ ਇਸ ਕਰਕੇ ਯੂਨੀਅਨ ਆਫ ਇੰਡੀਆ we party ਸੀਗੀ, ਪੰਜਾਬ ਸਰਕਾਰ, ਹਰਿਆਣਾ ਸਰਕਾਰ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ, ਸਾਰੀਆਂ ਪਾਰਟੀਆਂ ਨੇ, ਹੈਲਥ ਮਿਨਿਸਟਰੀ ਵੀ ਪਾਰਟੀ ਹੈਗੀ ਹੈ, ਤੇ ਉਹ ਸਾਰੇ ਜਵਾਬ ਦਾਇਰ ਕਰਨਗੇ, ਫਿਰ ਦੇਖਾਂਗੇ ਵੀ ਉਹਦੇ ਚ ਅੱਗੇ ਕਿੱਥੇ ਕਿੱਥੇ ਆਪਾਂ ਗੱਲ ਅੱਗੇ ਤੋਰਨੀ।
ਜਿੱਥੇ ਸਭ ਤੋਂ ਪਹਿਲਾਂ ਲਿਜਾਇਆ ਗਿਆ ਰਾਜਵੀਰ ਜਵੰਦਾ ਨੂੰ, ਉਸ ਹਸਪੀਟਲ ਨੂੰ ਵੀ ਤੁਸੀਂ ਪਾਰਟੀ ਬਣਾਇਆ?
ਬਿਲਕੁਲ ਜੀ, ਉਸ ਹਸਪੀਟਲ ਨੂੰ ਵੀ Notice ਚਲਾ ਗਿਆ ਤੇ ਉਹ ਆ ਕੇ ਆਪਣਾ ਜਵਾਬ ਦਾਇਰ ਕਰਨਗੇ। ਉਹਨਾਂ ਦਾ ਪੱਖ ਵੀ ਸੁਣਿਆ ਜਾਏਗਾ, ਉਹਨਾਂ ਦੀ ਨੈਗਲੀਜੈਂਸ ਹੈ ਜਾਂ ਨਹੀਂ ਹੈ, ਇਹ ਉਹ ਵੀ ਦੱਸਣਗੇ ਤੇ ਤਾਂ ਹੀ ਅੱਗੇ ਅਦਾਲਤ ਵਧੇਗੀ।
ਠੀਕ ਆ, ਤੁਸੀਂ ਨਵਕਿਰਨ ਜੀ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਤੇ ਅਸੀਂ ਇਸ ਮਾਮਲੇ ਨੂੰ ਅੱਗੇ ਵੀ ਦਰਸ਼ਕਾਂ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਡੇਲੀ ਪੋਸਟ ਲਈ ਸਮਾਂ ਦਿੱਤਾ। ਸੋ ਹੁਣ ਜਿਹੜਾ ਇਹ ਮਾਮਲਾ ਅਦਾਲਤ ਦੇ ਵਿੱਚ ਆ, ਕਿਤੇ ਨਾ ਕਿਤੇ ਵੱਡੀ ਅਣਗਹਿਲੀ ਰਾਜਵੀਰ ਜਵੰਦਾ ਨੂੰ ਲੈ ਕੇ ਚਰਚਾ ਦੇ ਵਿੱਚ ਆ ਕਿ ਉਸ ਹਸਪੀਟਲ ਨੇ ਜਿਹੜੀ ਮੁੱਢਲੀ ਸਹਾਇਤਾ ਰਾਜਵੀਰ ਜਵੰਦਾ ਨੂੰ ਦਿੱਤੀ ਜਾਣੀ ਚਾਹੀਦੀ ਸੀ, ਉਹ ਨਹੀਂ ਦਿੱਤੀ। ਜਿਹੜੇ ਐਕਸਪਰਟ ਨੇ ਉਹਨਾਂ ਦਾ ਮੰਨਣਾ ਇਹ ਆ ਕਿ ਜੇਕਰ ਉਹਨਾਂ ਦੇ ਧੌਣ ਦੇ ਮਣਕਿਆਂ 'ਚ ਸੱਟ ਲੱਗੀ ਸੀ ਤਾਂ ਉਸ ਵਕਤ ਬੜੀ ਵਿਸ਼ੇਸ਼ ਤਰੀਕੇ ਦੀ ਇੱਕ ਫਸਟ ਏਡ ਦਿੱਤੀ ਜਾਂਦੀ ਆ, ਉਹ ਦਿੱਤੀ ਜਾਣੀ ਬਣਦੀ ਸੀ, ਜਿਹੜੀ ਨਹੀਂ ਦਿੱਤੀ ਗਈ। ਕਾਫੀ ਸਮਾਂ ਰਾਜਵੀਰ ਜਵੰਦਾ ਨੂੰ ਅਲੱਗ-ਅਲੱਗ ਹਸਪਤਾਲਾਂ ਵਿੱਚ ਲਿਜਾਇਆ ਗਿਆ, ਜਿਹਦੇ ਕਰਕੇ ਰਾਜਵੀਰ ਜਵੰਦਾ ਮੌਤ ਦੇ ਮੂੰਹ ਵਿੱਚ ਜਾ ਪਹੁੰਚਦਾ ਆ ਔਰ ਉਹ ਥੋੜੇ ਸਮੇਂ ਬਾਅਦ ਉਹਦੀ ਮੋਹਾਲੀ ਦੇ ਹਸਪਤਾਲ ਵਿੱਚ ਮੌਤ ਹੋ ਜਾਂਦੀ ਆ। ਲੇਕਿਨ ਹੁਣ ਜਿਹੜਾ ਇਹ ਮਾਮਲਾ ਉਠਾਇਆ ਇਸ ਆਰਗੇਨਾਈਜੇਸ਼ਨ ਨੇ, ਐਡਵੋਕੇਟ ਨਵਕਿਰਨ ਸਿੰਘ ਹੁਣਾਂ ਨੇ, ਔਰ ਬੇਹੱਦ ਗੰਭੀਰ ਸਾਡੇ ਤੁਹਾਡੇ ਨਾਲ ਜੁੜਿਆ ਹੋਇਆ, ਤਾਂ ਜੋ ਕਿਸੇ ਦਾ ਵੀ ਕੋਈ ਐਕਸੀਡੈਂਟ ਹੁੰਦਾ ਤੇ ਜੇਕਰ ਕੋਈ ਇਸ ਤਰੀਕੇ ਦਾ ਕਾਨੂੰਨ ਜਾਂ ਹਾਈ ਕੋਰਟ ਦੀ ਇਸ ਤਰੀਕੇ ਦੀ ਕੋਈ ਡਾਇਰੈਕਸ਼ਨ ਆ ਜਾਏ, ਤਾਂ ਜੋ ਕੱਲ ਨੂੰ ਕੋਈ ਵੀ ਵਿਅਕਤੀ ਕਿਸੇ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਵਿੱਚ ਜਾਂਦਾ ਤੇ ਉਹਦੇ ਨਾਲ ਇਸ ਤਰੀਕੇ ਦੀ ਅਣਗਹਿਲੀ, ਨੈਗਲੀਜੈਂਸ ਨਾ ਸਾਹਮਣੇ ਆਏ। ਬਣੇ ਰਹੋ, ਦੇਖਦੇ ਰਹੋ Daily Post Punjabi. ਧੰਨਵਾਦ।